ਜਦੋਂ 26 ਨਵੰਬਰ ਨੂੰ ਉਹ ਬੈਰੀਕੇਡ ਪੱਟ ਕੇ ਆਏ, ਉਦੋਂ ਕਿਹੜਾ ਜਥੇਬੰਦੀਆਂ ਨੇ ਤੈਅ ਕਰਿਆ ਸੀ ਬੈਰੀਕੇਡ ਪੱਟਣੇ ਨੇ? ਉਹਨਾਂ ਨੇ ਤੈਅ ਕਰਿਆ ਸੀ ਜਿੱਥੇ ਬੈਰੀਕੇਡ ਆਉਣਗੇ ਉੱਥੇ ਬਹਿ ਜਾਵਾਂਗੇ, ਉਹ ਬੈਠ ਵੀ ਗਏ ਸੀ। ਹੁਣ ਨੌਜਵਾਨ ਜਦੋਂ ਅੱਗੇ ਗਏ ਤੇ ਉਹ ਤੁਹਾਡੇ ਕਹਿਣੇ ਤੋਂ ਬਾਹਰ ਹੋ ਕੇ ਗਏ। ਕਹਿਣੇ ਤੋਂ ਬਾਹਰ ਇਸ ਲਈ ਹੋਏ ਕਿਉਂਕਿ ਤੁਸੀਂ ਆਪਣੇ ਕਹਿਣੇ ਤੇ ਨਹੀਂ ਰਹੇ। 17 ਜਨਵਰੀ ਨੂੰ ਤੁਸੀਂ ਇਹ ਐਲਾਨ ਕਰਿਆ ਕਿ ਆਊਟਰ ਰਿੰਗ ਰੋਡ ਤੇ ਪਰੇਡ ਹੋਊਗੀ, ਪੁਲਿਸ ਨਾਲ ਕੋਈ ਮੀਟਿੰਗ ਨਹੀਂ ਹੋਊਗੀ। ਪੁਲਿਸ ਨਾਲ ਮੀਟਿੰਗ ਕਿਉਂ ਕੀਤੀ ਗਈ? ਨਿਸ਼ਾਨ ਸਾਹਿਬ ਲੱਗਣ ਨਾਲ ਕੋਈ ਸਹਿਮਤ ਹੋਊ, ਕੋਈ ਅਸਹਿਮਤ ਹੋਊ, ਤੁਸੀਂ ਕਹਿ ਦਿਓ ਅਸੀਂ ਨਹੀਂ ਸਹਿਮਤ। ਨੌਜਵਾਨਾਂ ਨੇ ਕਰਿਆ, ਪਰ ਆਹ ਐਡਾ ਗੁੱਸਾ ਜਿਹੜਾ ਸੀ, ਇਹਨੂੰ ਤੁਸੀਂ ਇਹ ਕਹਿ ਦਿਓ ਕਿ ਯਾਰ ਇਹ ਸਾਡੇ ਹੀ ਹੈ ਨਹੀਂ, ਉਹਨਾਂ ਨੂੰ ਡਿਸਓਨ ਕਰ ਦਿਓ, ਇਹ ਨਹੀਂ ਚੱਲ ਸਕਦਾ ਹੈਗਾ। ਲੱਖੇ ਬਾਰੇ ਪ੍ਰਚਾਰ ਵਾਧੂ ਚੱਲਿਆ ਕਿ ਲੱਖੇ ਨੇ 25 ਤਰੀਕ ਨੂੰ ਸਟੇਜ ਕਬਜ਼ਾਉਣ ਦੀ ਕੋਸ਼ਿਸ਼ ਕਰੀ। ਜਗਜੀਤ ਸਿੰਘ ਡੱਲੇਵਾਲ ਮੂਹਰੇ ਆ ਕੇ ਕਹਿੰਦਾ ਕਿਉਂ ਨਹੀਂ ਵੀ ਮੈਂ ਸੱਦਿਆ ਸੀ? ਦੀਪ ਸਿੱਧੂ ਦੀ ਗ੍ਰਿਫਤਾਰੀ ਵੇਲੇ ਵਿਰੋਧ ਕਰਨਾ ਇਸ ਕਰਕੇ ਹੀ ਲਾਜ਼ਮੀ ਹੋ ਜਾਂਦਾ ਕਿ ਤਸ਼ੱਦਦ ਦਾ ਰਾਹ ਪੰਜਾਬ ਦੇ ਕਿਸੇ ਨੌਜਵਾਨ ਵਾਸਤੇ ਨਹੀਂ ਖੋਲ੍ਹਿਆ ਜਾ ਸਕਦਾ। ਯਾਰ ਜਿਨ੍ਹਾਂ ਨੂੰ ਸਮੱਸਿਆ ਕਿ ਬਈ ਪ੍ਰੋਗਰਾਮਾਂ ਤੋਂ ਆਪਾਂ ਵਖਰੇਵੇਂ ਪੰਜਾਬ ਜਾ ਕੇ ਨਿਬੇੜ ਲਾਂਗੇ, ਸਾਨੂੰ ਸਮੱਸਿਆ ਤੁਹਾਡੇ ਪੈਂਤੜੇ ਤੋਂ ਆ ਰਹੀ ਆ, ਉਰੇ ਲੜਾਈ ਦੇ ਪੈਂਤੜੇ ਤੋਂ ਆ ਰਹੀ ਆ, ਅਸੀਂ ਪਿੰਡ ਜਾ ਕੇ ਉਹ ਪੈਂਤੜੇ ਦਾ ਕੀ ਕਰਨਾ? ਜਦੋਂ ਤੁਸੀਂ ਕਹਿੰਦੇ ਹੋ ਨਾ ਕਿ ਇਹ ਮੋਦੀ ਤੰਤਰ ਜਮਹੂਰੀਅਤ ਦਾ ਗਲਾ ਘੁੱਟ ਰਿਹਾ, ਅਸੀਂ ਇਹ ਤੋਂ ਜਮਹੂਰੀ ਤੰਤਰ ਸਿਰਜਣਾ, ਤੇ ਜਦੋਂ ਤੁਹਾਡੇ ਤੋਂ ਉਹੀ ਜਮਹੂਰੀਅਤ ਨੀਚੇ ਬੈਠੇ ਲੋਕ ਮੰਗਦੇ ਨੇ ਤਾਂ ਤੁਹਾਡੀ ਪੂੰਛ ਨੂੰ ਅੱਗ ਕਿਉਂ ਲੱਗ ਜਾਂਦੀ ਹੈ? ਇਹ ਗੱਲ ਸੋਚ ਲਿਆ ਕਰੋ। ਅਸੀਂ ਜਦੋਂ ਧੱਕੇ ਨਾਲ ਏਕਤਾ ਦੇ ਅਖੰਡਤਾ ਉਹਦੀ ਨਹੀਂ ਝੱਲ ਰਹੇ, ਜਿਹੜਾ ਉਹਦੇ ਵਿਰੋਧ ਚ ਦਾ ਮੋਦੀ ਕਹਿੰਦਾ ਉਹ ਐਂਟੀ ਨੈਸ਼ਨਲ ਆ, ਇਹਨਾਂ ਨੇ ਕਹਿਤਾ ਉਹ ਗੱਦਾਰ ਹੋ ਗਏ। ਗੱਦਾਰੀ ਦੀ ਸਜ਼ਾ ਜੇ ਤੁਸੀਂ ਸਾਡੀਆਂ ਇਤਿਹਾਸਕ ਲਹਿਰਾਂ ਤੋਂ ਸਿੱਖਣੀ ਹੈ ਤਾਂ ਗੱਦਾਰੀ ਦੀ ਸਜ਼ਾ ਤਾਂ ਫਿਰ ਮੌਤ ਹੁੰਦੀ ਹੈ। ਦੋਸਤੋ, ਨਵਰੀਤ ਬਾਰੇ ਬਾਰ-ਬਾਰ ਚਰਚਾ ਇਸ ਕਰਕੇ ਹੋ ਰਹੀ ਆ, ਇੱਕ ਮਹੀਨਾ ਵੈਸੇ ਨਵਰੀਤ ਨੂੰ ਸ਼ਹੀਦ ਹੋਇਆਂ ਹੋ ਚੁੱਕਿਆ, ਚਰਚਾ ਇਸ ਕਰਕੇ ਜ਼ਰੂਰੀ ਹੋ ਗਈ ਸੀ ਕਿ ਜਿਸ ਦਿਨ ਉਹ ਸਾਡਾ ਗੱਭਰੂ ਸ਼ਹੀਦ ਹੁੰਦਾ, ਉਹਦੀ ਸ਼ਹਾਦਤ ਦੀ ਗੱਲ ਕਰਨ ਦੀ ਬਜਾਏ ਮੂੰਹ ਮੋੜ ਲਿਆ ਗਿਆ ਤੇ ਸਮੂਹ ਦਿੱਲੀ ਜਾਣ ਵਾਲੇ ਨੌਜਵਾਨਾਂ ਤੋਂ ਮੂੰਹ ਮੋੜ ਕੇ ਐਲਾਨ ਦਿੱਤਾ ਗਿਆ ਕਿ ਇਹ ਸਰਦਾਰ ਨਹੀਂ, ਇਹ ਗੱਦਾਰ ਨੇ। ਤੇ ਸਾਡੇ ਨੌਜਵਾਨਾਂ ਦਾ ਜ਼ੋਰ ਸਿਰਫ ਇਸ ਗੱਲ ਤੇ ਲੱਗ ਗਿਆ ਕਿ ਅਸੀਂ ਪਹਿਲਾਂ ਇਹ ਮਨਵਾਉਣਾ ਕਿ ਸਾਡਾ ਉਹ ਮੁੰਡਾ ਸ਼ਹੀਦ ਆ, ਪੁਲਿਸ ਦੀ ਗੋਲੀ ਨਾਲ ਉਹ ਸਾਡਾ ਪਹਿਲਾ ਸ਼ਹੀਦ ਆ। ਆਓ ਪਹਿਲਾਂ ਇੱਕ ਵਾਰੀ ਨਾਅਰਾ ਲਾਈਏ, ਸ਼ਹੀਦ ਨਵਰੀਤ ਸਿੰਘ ਅਮਰ ਰਹੇ। ਦੋਸਤੋ, ਜਿਹੜੀ ਹੁਣੇ ਗੱਲ ਚੱਲੀ ਸੀ ਕਿ ਇੱਕ ਨੈਰੇਟਿਵ ਆ ਕਿ ਕਾਮਰੇਡ ਵਰਸਸ ਸਿੱਖ ਆ ਸ਼ਾਇਦ, ਮੈਂ ਸਾਫ਼ ਕਹਿਣਾ, ਮੈਂ ਮਾਰਕਸਵਾਦ ਨੂੰ ਮੰਨਣ ਵਾਲਾ ਬੰਦਾ। ਮਾਰਕਸਵਾਦ, ਲੈਨਿਨਵਾਦ, ਮਾਓਵਾਦ ਦੀ ਗੱਲ ਕਰਨ ਦਾ ਮੇਰਾ ਆਪਦਾ ਨਿੱਜੀ ਵਿਚਾਰ ਆ, ਮੈਂ ਉੱਥੋਂ ਗੱਲ ਕਰਦਾ।
ਮਤਲਬ ਜੇ ਅਸੀਂ ਮਾਰਕਸਵਾਦੀ ਧਾਰਨਾ 'ਚ ਖੜ ਕੇ ਗੱਲ ਕਰਨੀ ਆ, ਤਾਂ ਜਿਵੇਂ ਇੱਕ ਗੱਲ ਹੁਣੇ ਹੋਈ ਕਿ ਮਾਰਕਸ, ਲੈਨਿਨ, ਮਾਓ ਜਿੰਨੇ ਵੀ ਮਤਲਬ ਥੰਮ ਹੋਏ ਨੇ ਇਸ ਵਿਚਾਰਧਾਰਾ ਦੇ, ਸਾਰੇ ਇਸ ਗੱਲ ਤੇ ਸਾਫ਼ ਨੇ ਕਿ ਸੱਤਾ ਤੁਹਾਨੂੰ ਕੁਝ ਵੀ ਖੈਰਾਤ 'ਚ ਨਹੀਂ ਦੇਣ ਲੱਗੀ, ਤੁਸੀਂ ਲੜ ਕੇ ਲੈਣਾ। ਤੇ ਸਾਡੇ ਲੋਕ ਵੀ ਲੜਨੇ ਗਏ ਸੀ। ਜਿਹੜੀਆਂ ਧਿਰਾਂ ਆਪਦੇ ਆਪ ਨੂੰ ਕਾਮਰੇਡ ਹੋ ਕੇ ਜਾਂ ਮਾਰਕਸਵਾਦੀ ਹੋ ਕੇ ਲੋਕਾਂ ਤੋਂ ਮੂੰਹ ਮੋੜਦੀਆਂ ਨੇ, ਉਹਨਾਂ ਨੂੰ ਗੌਰ ਕਰਨ ਦੀ ਲੋੜ ਆ ਕਿ ਉਹਨਾਂ ਦਾ ਮਾਰਕਸਵਾਦ ਕਿਤੇ ਭਾਰਤੀ ਰਾਸ਼ਟਰਵਾਦ ਦੇ ਰੰਗਤ ਤੋਂ ਪ੍ਰਭਾਵਿਤ ਤਾਂ ਨਹੀਂ ਹੋ ਗਿਆ। ਉਹਨਾਂ ਨੂੰ ਗੌਰ ਕਰਨ ਦੀ ਲੋੜ ਆ ਕਿ ਕਿਹੜੇ ਵੇਲੇ ਭਗਤ ਸਿੰਘ ਤੋਂ ਮੋਢਾ ਮੋੜ ਕੇ ਉਹ ਗਾਂਧੀ ਦੀ ਗੋਦੀ ਜਾ ਬੈਠੇ ਨੇ। ਮੈਂ ਮਾਰਕਸੀ ਵਿਚਾਰਧਾਰਾ ਤਾਂ ਗੱਲ ਇੱਥੋਂ ਸ਼ੁਰੂ ਕਰਦੀ ਆ ਕਿ ਜਿਹੜੀ ਸੱਤਾ ਉਹ ਤੁਹਾਨੂੰ ਜ਼ਬਰ ਨਾਲ ਤੁਹਾਡੀ ਲੁੱਟ ਕਰਦੇ ਤੁਹਾਨੂੰ ਦੱਬ ਕੇ ਰੱਖੂਗੀ, ਤੇ ਜ਼ਬਰ ਦਾ ਟਾਕਰਾ ਤੁਹਾਨੂੰ ਬਰਾਬਰ ਉਸੇ ਦੇ, ਮਤਲਬ ਜ਼ਬਰ ਦਾ ਮੁਕਾਬਲਾ ਅੱਗੋਂ ਮਤਲਬ ਭੀਖ ਮੰਗ ਕੇ ਨਹੀਂ ਹੁੰਦਾ ਹੁੰਦਾ, ਲੜ ਕੇ ਹੀ ਹੁੰਦਾ ਹੁੰਦਾ। ਮਾਰਕਸੀ ਵਿਚਾਰਧਾਰਾ ਤਾਂ ਸ਼ੁਰੂ ਗੱਲ ਇੱਥੋਂ ਕਰਦੀ ਆ, ਤਾਂ ਮਤਲਬ ਉਹ ਕਿਹੋ ਜਿਹੇ ਮਤਲਬ ਮਾਰਕਸਵਾਦੀ ਹੋਣਗੇ, ਸਾਨੂੰ ਇਹਦੇ ਤੇ ਵੀ ਗੌਰ ਕਰਨ ਦੀ ਲੋੜ ਆ। ਤੇ ਦੂਜੀ ਜਿਹੜੀ ਪੰਜਾਬ ਦੇ ਮਾਰਕਸਵਾਦੀਆਂ ਦੀ ਸ਼ਾਇਦ ਇੱਕ ਇਤਿਹਾਸਕ ਗਲਤੀ ਰਹੀ ਆ, ਜੇ ਉਹਨੂੰ ਅੱਜ ਉਹ ਨਹੀਂ ਸੁਧਾਰਨਗੇ, ਇਹ ਵੇਲਾ ਉਹਨੂੰ ਸੁਧਾਰਨ ਦਾ, ਕਿ ਜਦੋਂ 84 ਦੀ ਮੂਵਮੈਂਟ ਵੇਲੇ ਸਿੱਖ ਘੱਟ ਗਿਣਤੀ ਦਾ ਘਾਣ ਹੋ ਰਿਹਾ ਸੀ, ਤਾਂ ਜਿਹੜੇ ਇੱਕ ਖਾੜਕੂ ਮੂਵਮੈਂਟ ਚੱਲ ਰਹੀ ਸੀ, ਉਦੋਂ ਇੱਕ ਹਿੱਸਾ ਤਾਂ ਸੱਤਾ ਦੀ ਬੋਲੀ ਬੋਲ ਰਿਹਾ ਸੀ, ਇੱਕ ਦੋਵਾਂ ਨੂੰ ਬਰਾਬਰ ਦੇ ਦੁਸ਼ਮਣ ਗੱਲ ਕਰ ਰਿਹਾ ਸੀ। ਤਾਂ ਅੱਜ ਵੀ ਲੋੜ ਉੱਥੇ ਸਾਡੇ ਸਾਹਮਣੇ ਖੜੀ ਆ ਕਿ ਅੱਜ ਜਦੋਂ ਹਿੰਦੁਤਵੀ ਸੱਤਾ ਸ਼ਰੇਆਮ ਇਸ ਮੁਲਕ 'ਚ ਬਾਹਮਣਵਾਦੀ ਸੱਤਾ ਦੀ ਸਥਾਪਤੀ ਕਰ ਰਹੀ, ਇੱਕ ਫਾਸੀਵਾਦੀ ਤੰਤਰ ਦੀ ਸਥਾਪਨਾ ਕਰ ਰਹੀ ਆ, ਤਾਂ ਘੱਟ ਗਿਣਤੀਆਂ, ਕੌਮੀਅਤਾਂ ਇਹਦੇ ਪਹਿਲੇ ਨਿਸ਼ਾਨੇ ਨੇ। ਜਾਤ ਪਾਤ ਦੇ ਦਮ ਤੇ ਦਲਿਤ ਇਹਦੇ ਪਹਿਲੇ ਨਿਸ਼ਾਨੇ ਨੇ। ਮਜ਼ਦੂਰਾਂ ਦੀ, ਕਿਸਾਨਾਂ ਦੀ ਲੁੱਟ ਇਹਨੇ ਲਾਜ਼ਮੀ ਕਰਨੀ ਹੀ ਕਰਨੀ ਆ। ਇਹ ਲੁੱਟ ਤੇ ਜ਼ਬਰ ਇਕੱਠੇ ਵਧਣੇ ਨੇ। ਜੇ ਕੋਈ ਮਾਰਕਸਵਾਦੀ ਹੋਣ ਦਾ ਦਾਅਵਾ ਭਰਦਾ, ਤਾਂ ਮਜ਼ਦੂਰਾਂ ਕਿਸਾਨਾਂ ਦੀ ਲੁੱਟ ਦੇ ਖਿਲਾਫ ਲੜਦਿਆਂ ਇਸ ਜ਼ਬਰ ਦੇ ਉਲਟ ਲੜਾਈ ਉਹਦੀ ਪਹਿਲੀ ਹੋਣੀ ਆ। ਜੇ ਉਹ ਨਹੀਂ ਕਰ ਰਿਹਾ ਇਹ, ਤਾਂ ਉਹਨੂੰ ਵਿਚਾਰ ਕਰ ਲੈਣਾ ਚਾਹੀਦਾ, ਉਹਨੂੰ ਆਪਣੀ ਵਿਚਾਰਧਾਰਾ ਬਦਲ ਲੈਣੀ ਚਾਹੀਦੀ ਆ। ਜਿਹੜੀ ਇਹ ਵਿਚਾਰਧਾਰਾ ਦਾ ਦਾਅਵਾ ਕਰ ਰਹੇ ਨੇ, ਉਹ ਤੇ ਖੜ ਲੈਣ। ਤੇ ਦੂਜੀ ਸਾਡੇ ਵਾਸਤੇ ਬਹੁਤ ਜ਼ਰੂਰੀ ਇੱਕ ਗੱਲ ਜਿਹੜੀ ਸਮਝ ਲੈਣੀ ਚਾਹੀਦੀ ਹੈ ਕਿ ਬਾਰ-ਬਾਰ ਬੋਲੀ ਜਾਂਦੀ ਹੈ ਕਿ ਨੌਜਵਾਨਾਂ ਤੇ ਸ਼ਾਇਦ ਸਟੇਜ ਵਾਲਿਆਂ ਦਾ ਰੌਲਾ, ਨੌਜਵਾਨਾਂ ਦੀ ਗੱਲ ਨਹੀਂ ਹੈਗੀ। ਮਤਲਬ 80 ਸਾਲ ਦੇ ਬਜ਼ੁਰਗ ਸਾਡੇ ਉੱਥੇ ਮਤਲਬ ਅਰੈਸਟ ਹੋਏ ਨੇ, ਉਹ ਨੌਜਵਾਨ ਪਰਿਭਾਸ਼ਾ ਮੁਤਾਬਕ ਤਾਂ ਨੌਜਵਾਨ ਨਹੀਂ। ਸਾਡੇ ਕਿੰਨੇ ਬਜ਼ੁਰਗ ਦਿੱਲੀ ਗਏ ਨੇ। ਮਤਲਬ ਜੇ ਅਸੀਂ ਗੱਲ ਕਰਨੀ ਆ ਨਵਰੀਤ ਦੇ ਦਾਦਾ ਜੀ ਦੀ, ਪਰਿਭਾਸ਼ਾਵਾਰ ਤਾਂ ਉਹ ਵੀ ਨੌਜਵਾਨ ਨਹੀਂ ਹੈਗੇ। ਮੈਂ ਨੌਜਵਾਨਾਂ ਦਾ ਰੌਲਾ ਨਹੀਂ ਹੈ, ਲੜਾਈ ਦਾ ਪੈਂਤੜਾ ਕੀ ਹੋਊਗਾ? ਜਦੋਂ ਅਸੀਂ ਲੜਾਈ ਦਾ ਪੈਂਤੜਾ ਤੈਅ ਕਰਦੇ ਹਾਂ ਤਾਂ ਇੱਕ ਗੱਲ ਜ਼ਰੂਰ ਤੈਅ ਕਰ ਲਓ, ਸਾਨੂੰ ਸੱਤਾ ਦੇ ਚਰਿੱਤਰ ਬਾਰੇ ਕੁਝ ਗੱਲਾਂ ਸਾਫ਼ ਹੋਣੀਆਂ ਚਾਹੀਦੀਆਂ ਨੇ। ਇਹ ਕੋਈ ਜਮਹੂਰੀ ਸੱਤਾ ਨਹੀਂ ਹੈ, ਕੋਈ ਡੈਮੋਕ੍ਰੈਟਿਕ ਤੰਤਰ ਨਹੀਂ ਹੈਗਾ ਕਿ ਇਹਨੇ ਆਪਦੇ ਲੋਕਾਂ ਦੀ ਗੱਲ ਸੁਣਨੀ ਹੈ ਤੇ ਪਿੱਛੇ ਹਟ ਜਾਣਾ। ਜਦੋਂ ਅਸੀਂ ਫਾਸੀਵਾਦੀ ਸ਼ਬਦ ਵਰਤ ਰਹੇ ਹਾਂ ਤਾਂ ਬੇਸਿਕਲੀ ਸਮਝ ਲਓ ਜਿਵੇਂ ਗੈਂਗਸਟਰ ਹੁੰਦੇ ਨੇ, ਇਹ ਗੈਂਗਸਟਰਾਂ ਵਾਲਾ ਤੰਤਰ ਆ। ਇਹਨੂੰ ਜਾਂ ਤਾਂ ਤੁਸੀਂ ਹਿੱਕ ਦੇ ਜ਼ੋਰ ਕੁਚਲ ਦੋਗੇ ਜਾਂ ਡਰਾ ਕੇ ਪਿੱਛੇ ਧੱਕ ਲਓਗੇ। ਇਹਨੇ ਕੋਈ ਤੁਹਾਡੇ ਮਤਲਬ ਸਮਝ ਕੇ ਕਿ ਬਈ ਹਾਂ ਇਹ ਲੋਕ ਬਹੁਤ ਦੁਖੀ ਨੇ, ਇਹਨੇ ਉਵੇਂ ਪਿੱਛੇ ਨਹੀਂ ਹਟਣਾ। ਸੱਤਾ ਬਾਰੇ ਕਲੈਰਿਟੀ ਰੱਖਣ ਦੀ ਲੋੜ ਆ ਕਿ ਇਹ ਸੱਤਾ ਜਿਹੇ ਜੀ ਹੈਗੀ ਆ, ਇਹਦੇ ਨਾਲ ਲੜਿਆ ਭਿੜਿਆ ਐਵੇਂ ਹੀ ਜਾਣਾ। ਤੇ ਸਾਡੇ ਨੌਜਵਾਨ, ਜਿਵੇਂ ਕਿ ਪਹਿਲਾਂ ਵੀ ਗੱਲ ਕੀਤੀ ਗਈ, ਜਦੋਂ 26 ਨਵੰਬਰ ਨੂੰ ਉਹ ਬੈਰੀਕੇਡ ਪੱਟ ਕੇ ਆਏ, ਉਦੋਂ ਕਿਹੜਾ ਜਥੇਬੰਦੀਆਂ ਨੇ ਤੈਅ ਕਰਿਆ ਸੀ ਬੈਰੀਕੇਡ ਪੱਟਣੇ ਨੇ? ਉਹਨਾਂ ਨੇ ਤੈਅ ਕਰਿਆ ਸੀ ਇੱਥੇ ਬੈਰੀਕੇਡ ਆਉਣਗੇ ਉੱਥੇ ਬਹਿ ਜਾਂਗੇ। ਉਹ ਬੈਠ ਵੀ ਗਏ ਸੀ, ਸਾਰੇ ਬੈਠੇ ਸੀਗੇ। ਉਦੋਂ ਨੌਜਵਾਨ ਅੱਗੇ ਧੱਕ ਕੇ ਲੈ ਕੇ ਆਏ, ਉਹਨਾਂ ਨੇ ਤੁਹਾਨੂੰ ਸਟੇਜ ਫੜਾ ਦਿੱਤਾ, ਤੁਹਾਨੂੰ ਨੌਜਵਾਨ ਉਦੋਂ ਚੰਗੇ ਲੱਗਦੇ ਸੀਗੇ। ਹੁਣ ਨੌਜਵਾਨ ਜਦੋਂ ਅੱਗੇ ਗਏ ਤੇ ਉਹ ਤੁਹਾਡੇ ਕਹਿਣੇ ਤੋਂ ਬਾਹਰ ਹੋ ਕੇ ਗਏ। ਕਹਿਣੇ ਤੋਂ ਬਾਹਰ ਇਸ ਲਈ ਹੋਏ ਕਿਉਂਕਿ ਤੁਸੀਂ ਆਪਣੇ ਕਹਿਣੇ ਤੇ ਨਹੀਂ ਰਹੇ। 17 ਜਨਵਰੀ ਨੂੰ ਤੁਸੀਂ ਇਹ ਐਲਾਨ ਕਰਿਆ ਕਿ ਆਊਟਰ ਰਿੰਗ ਰੋਡ ਤੇ ਪਰੇਡ ਹੋਊਗੀ, ਪੁਲਿਸ ਨਾਲ ਕੋਈ ਮੀਟਿੰਗ ਨਹੀਂ ਹੋਊਗੀ। ਪੁਲਿਸ ਨਾਲ ਮੀਟਿੰਗ ਕਿਉਂ ਕੀਤੀ ਗਈ ਉਸ ਤੋਂ ਬਾਅਦ? ਤੇ ਗੱਲ ਇੰਨੀ ਕੁ ਇਹ ਸਾਫ਼ ਆ ਕਿ ਜਦੋਂ ਤੁਸੀਂ ਇਹ ਪੁਲਿਸ ਨਾਲ ਮੀਟਿੰਗਾਂ ਕਰਕੇ ਕਾਡਰ ਰੂਟ ਤੈਅ ਕਰ ਲਿਆ, ਤੁਸੀਂ ਆਪਦੇ ਕਾਡਰ ਤੱਕ ਨੂੰ ਦੱਸਣ ਦੇ ਸਮਰੱਥ ਨਹੀਂ ਸੀਗੇ। ਹਰੇਕ ਜਥੇਬੰਦੀ ਦਾ ਕਾਡਰ ਉੱਥੇ ਫਿਰਦਾ ਸੀਗਾ। ਮਤਲਬ ਕੋਈ ਉਦੋਂ ਬਾਅਦ ਚੋਂ ਮੁਨਕਰ ਹੋਈ ਚੱਲੇ, ਵਾਧੂ ਲੀਡਰ ਵੀ ਉੱਥੇ ਫਿਰਦੇ ਸੀਗੇ। ਉਸ ਤੋਂ ਬਾਅਦ ਚੋਂ ਅਸੀਂ ਮੁਨਕਰ ਹੋਈ ਚੱਲੀਏ ਇਸ ਗੱਲੋਂ ਕਿ ਯਾਰ ਹੁਣ ਇਹਦੀ ਜ਼ਿੰਮੇਵਾਰੀ ਚੱਕਣੀ ਪਊਗੀ, ਤਾਂ ਸਾਫ਼ ਕਰ ਲਓ ਕਿ ਯਾਰ ਇੰਨਾ ਕਿ ਤੁਸੀਂ ਨਿਸ਼ਾਨ ਸਾਹਿਬ ਲੱਗਣ ਨਾਲ ਕੋਈ ਸਹਿਮਤ ਹੋਊ, ਕੋਈ ਅਸਹਿਮਤ ਹੋਊ, ਤੁਸੀਂ ਕਹਿ ਦਿਓ ਅਸੀਂ ਨਹੀਂ ਸਹਿਮਤ। ਨੌਜਵਾਨਾਂ ਨੇ ਕਰਿਆ, ਪਰ ਐਡਾ ਗੁੱਸਾ ਜਿਹੜਾ ਸੀ, ਇਹਨੂੰ ਤੁਸੀਂ ਇਹ ਕਹਿ ਦਿਓ ਕਿ ਯਾਰ ਇਹ ਸਾਡੇ ਹੀ ਹੈ ਨਹੀਂ, ਉਹਨਾਂ ਨੂੰ ਡਿਸਓਨ ਕਰ ਦਿਓ, ਇਹ ਨਹੀਂ ਚੱਲ ਸਕਦਾ ਹੈਗਾ। ਜਿਹੜੀ ਇਸ ਟਾਈਮ ਵੀ ਗੱਲ ਆ, ਮਤਲਬ ਮੈਂ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਆ, ਜਦੋਂ ਰਾਜੇਵਾਲ 27 ਤਰੀਕ ਨੂੰ ਸਟੇਜ ਤੇ ਚੜ੍ਹ ਕੇ ਕਹਿੰਦਾ ਨਾ ਕਿ ਪੰਜਾਬ ਯੂਨੀਵਰਸਿਟੀ ਵਾਲੇ ਕੁਝ ਆਪਦੇ ਆਪ ਨੂੰ ਕਹਿੰਦੇ, ਉਹ ਸਾਡੀ ਗੱਲ ਕਰ ਰਿਹਾ ਸੀ। ਜਦੋਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜਿਹੜਾ ਸਕੱਤਰ ਆ ਐਸਐਫਐਸ ਮੁਰਦਾਬਾਦ ਦੇ ਨਾਅਰੇ ਸਟੇਜ ਤੋਂ ਲਵਾਉਂਦਾ, ਉਹ ਸਾਡੀ ਗੱਲ ਕਰ ਰਿਹਾ ਸੀ। ਤਾਂ ਅਸੀਂ ਸਾਫ਼ ਕਰ ਦਈਏ ਕਿ ਅੱਜ ਵੀ ਜਿਹੜੀ ਸਟੇਜ ਦੀ ਜ਼ਿੰਮੇਵਾਰੀ ਆ ਨੀਚੇ ਵਾਲਿਆਂ ਤੋਂ ਵੱਧ ਆ। ਸਟੇਜ ਵਾਲੇ ਜਦ ਤੱਕ ਇਹ ਗੱਲ ਦੀ ਮਾਫੀ ਮੰਗਦੇ ਹੋਏ ਨਹੀਂ ਕਹਿੰਦੇ ਕਿ ਹਾਂ ਸਾਰੇ ਨੌਜਵਾਨ ਸਾਡੇ ਨੇ, ਇੰਨੀ ਗੱਲ ਇਹ ਕਹਿਣੀ ਆ ਕਿ ਸਾਡੇ ਨੇ, ਇਹ ਮਸਲਾ ਇੰਨਾ ਕੁ ਆ, ਸਾਰੇ ਨੌਜਵਾਨ ਸਾਡੇ ਨੇ। ਲੱਖੇ ਬਾਰੇ ਪ੍ਰਚਾਰ ਵਾਧੂ ਚੱਲਿਆ ਕਿ ਲੱਖੇ ਨੇ 25 ਤਰੀਕ ਨੂੰ ਸਟੇਜ ਕਬਜ਼ਾਉਣ ਦੀ ਕੋਸ਼ਿਸ਼ ਕਰੀ। ਜਗਜੀਤ ਸਿੰਘ ਡੱਲੇਵਾਲ ਮੂਹਰੇ ਆ ਕੇ ਕਹਿੰਦਾ ਕਿਉਂ ਨਹੀਂ ਵੀ ਮੈਂ ਸੱਦਿਆ ਸੀ? ਜਿੱਦਣ ਬੋਲਦਾ, ਹਾਂ ਜੀ ਲੱਖੇ ਨੇ ਜ਼ਿੰਮੇਵਾਰੀ ਲਈ ਸੀ ਕਿ ਨੌਜਵਾਨ ਸਾਂਭਾਂਗੇ। ਤੁਸੀਂ 2 ਮਹੀਨੇ ਦੀ ਜ਼ਿੰਮੇਵਾਰੀ ਲਈ ਹੋਈ ਸਟੇਜ ਦੀ, ਤੁਸੀਂ ਵੀ ਸਾਂਭਣੇ ਨੇ, ਤੁਸੀਂ ਵੀ ਨੌਜਵਾਨ ਸੱਦੇ ਸੀਗੇ, ਤੁਸੀਂ ਸਾਂਭਣੇ ਸੀਗੇ ਦਿੱਲੀ ਜਾ ਕੇ। ਜਦੋਂ ਤੁਸੀਂ ਪਿੱਛੇ ਹਟ ਕੇ ਲੱਖੇ ਦੇ ਤੁਸੀਂ ਗਲ ਪਈ ਜਾਂਦੇ ਹੋ ਆਪ ਸੱਦ ਕੇ। ਤੇ ਜੇ ਇੱਕ ਗੱਲ ਜਿਹੜੀ ਦੀਪ ਸਿੱਧੂ ਵਾਲੇ ਮਾਮਲੇ ਸਾਨੂੰ ਸੋਚਣ ਦੀ ਲੋੜ ਆ ਕਿ ਦੀਪ ਸਿੱਧੂ ਨਾਲ ਸਹਿਮਤੀ ਸਹਿਮਤੀ ਵਿਚਾਰਧਾਰਾ ਅੱਡ ਹੋ ਸਕਦੀ ਆ। ਦੀਪ ਸਿੱਧੂ ਦੀ ਗ੍ਰਿਫਤਾਰੀ ਵੇਲੇ ਵਿਰੋਧ ਕਰਨਾ ਇਸ ਕਰਕੇ ਹੀ ਲਾਜ਼ਮੀ ਹੋ ਜਾਂਦਾ ਕਿ ਤਸ਼ੱਦਦ ਦਾ ਰਾਹ ਪੰਜਾਬ ਦੇ ਕਿਸੇ ਨੌਜਵਾਨ ਵਾਸਤੇ ਨਹੀਂ ਖੋਲ੍ਹਿਆ ਜਾ ਸਕਦਾ। ਪੰਜਾਬ ਛੱਡੋ, ਹਰਿਆਣੇ ਦੇ ਕਿਸੇ ਨੌਜਵਾਨ ਵਾਸਤੇ ਨਹੀਂ ਖੋਲ੍ਹਿਆ ਜਾ ਸਕਦਾ। ਸਾਡੇ 100 ਵਖਰੇਵੇਂ ਹੋਣਗੇ। ਇਹ ਕਿਹੜੀ ਬਾਰ-ਬਾਰ ਗੱਲ ਹੋਰ ਪ੍ਰਚਾਰੀ ਜਾ ਰਹੀ ਆ ਕਿ ਯਾਰ ਜਿਨ੍ਹਾਂ ਨੂੰ ਸਮੱਸਿਆ ਕਿ ਬਈ ਪ੍ਰੋਗਰਾਮਾਂ ਤੋਂ ਆਪਾਂ ਵਖਰੇਵੇਂ ਪੰਜਾਬ ਜਾ ਕੇ ਨਿਬੇੜ ਲਾਂਗੇ। ਯਾਰ ਸਾਡੇ ਵਖਰੇਵੇਂ ਜਦੋਂ ਇਸ ਧਰਨੇ ਨੂੰ ਲੈ ਕੇ ਨੇ, ਇਹ ਧਰਨਾ ਨਿਬੜੇ ਤੋਂ ਅਸੀਂ ਕਿਹੜੇ ਵਖਰੇਵੇਂ ਨਿਬੇੜਾਂਗੇ? ਸਾਨੂੰ ਸਮੱਸਿਆ ਤੁਹਾਡੇ ਪੈਂਤੜੇ ਤੋਂ ਆ ਰਹੀ ਆ, ਉਰੇ ਲੜਾਈ ਦੇ ਪੈਂਤੜੇ ਤੋਂ ਆ ਰਹੀ ਆ, ਅਸੀਂ ਪਿੰਡ ਜਾ ਕੇ ਉਹ ਪੈਂਤੜੇ ਦਾ ਕੀ ਕਰਨਾ? ਤਾਂ ਜਿਹੜੀ ਲੜਾਈ ਉਰੇ ਆ, ਤੁਸੀਂ ਵਿਚਾਰ ਸੁਣਨ ਦਾ ਮਾਦਾ ਰੱਖੋ। ਜਮਹੂਰੀਅਤ ਮੰਗਣੀ ਬਹੁਤ ਸੌਖੀ ਹੁੰਦੀ ਆ, ਦੇਣ ਲੱਗੇ ਪਤਾ ਲੱਗਦਾ।
ਜਦੋਂ ਤੁਸੀਂ ਕਹਿੰਦੇ ਹੋ ਨਾ ਕਿ ਇਹ ਮੋਦੀ ਤੰਤਰ ਜਮਹੂਰੀਅਤ ਦਾ ਗਲਾ ਘੁੱਟ ਰਿਹਾ, ਅਸੀਂ ਇਹ ਤੋਂ ਜਮਹੂਰੀ ਤੰਤਰ ਸਿਰਜਣਾ, ਤੇ ਜਦੋਂ ਤੁਹਾਡੇ ਤੋਂ ਉਹੀ ਜਮਹੂਰੀਅਤ ਨੀਚੇ ਬੈਠੇ ਲੋਕ ਮੰਗਦੇ ਨੇ ਤਾਂ ਤੁਹਾਡੀ ਪੂੰਛ ਨੂੰ ਅੱਗ ਕਿਉਂ ਲੱਗ ਜਾਂਦੀ ਹੈ? ਇਹ ਗੱਲ ਸੋਚ ਲਿਆ ਕਰੋ। ਜਮਹੂਰੀਅਤ ਮੰਗਣ ਨਾਲ ਮਤਲਬ ਤੁਸੀਂ ਜਦੋਂ ਆਪਦਾ ਕਲੇਮ ਪਾ ਰਹੇ ਹੋ, ਅਸੀਂ ਵੀ ਆਪਦਾ ਕਲੇਮ ਪਾ ਰਹੇ ਹਾਂ। ਤੇ ਜਿਹੜੀ ਦੂਜੀ ਗੱਲ ਕਿ ਆਗੂਆਂ ਤੇ ਤੁਸੀਂ ਸਵਾਲ ਕਿਉਂ ਚੱਕਦੇ ਹੋ, ਤੁਸੀਂ ਆਗੂਆਂ ਦਾ ਵਿਰੋਧ ਕਰ ਰਹੇ ਹੋ। ਆਗੂਆਂ ਤੇ ਸਵਾਲ ਅਸੀਂ ਇਸ ਕਰਕੇ ਚੱਕਦੇ ਹਾਂ ਕਿਉਂਕਿ ਉਹ ਸਾਡੇ ਆਗੂ ਨੇ। ਜੇ ਆਗੂਆਂ ਤੇ ਸਵਾਲ ਨਹੀਂ ਚੱਕਾਂਗੇ, ਇਹੀ ਸਮੱਸਿਆ ਤਾਂ ਸਾਨੂੰ ਜਿਹੜੇ ਅਸੀਂ ਕਹਿੰਦੇ ਟ੍ਰੈਡੀਸ਼ਨਲ ਵੋਟ ਪਾਰਟੀਆਂ ਨੇ ਉਹਨਾਂ ਤੇ ਆ ਕਿ ਉਹ ਸਾਡੀ ਗੱਲ ਨਹੀਂ ਸੁਣਦੇ। ਜੇ ਤੁਸੀਂ ਵੀ ਇਹੀ ਕਹਿਣਾ ਕਿ ਆਗੂਆਂ ਤੇ ਸਵਾਲ ਨਾ ਚੱਕੋ, ਉਹ ਬਈ ਜਦੋਂ ਅਸੀਂ ਆਗੂ ਮੰਨਿਆ ਹੋਇਆ, ਅਸੀਂ ਇਹ ਕਹਿ ਰਹੇ ਹਾਂ ਕਿ ਅਸੀਂ ਤੁਹਾਡੇ ਦਿੱਤੇ ਪ੍ਰੋਗਰਾਮਾਂ ਤੇ ਚੱਲਾਂਗੇ, ਜਦੋਂ ਕੋਈ ਸਾਨੂੰ ਸਮੱਸਿਆ ਹੁੰਦੀ ਹੈ ਤਾਂ ਤੁਹਾਨੂੰ ਇਹ ਕਹਾਂਗੇ। ਇਹ ਤੁਸੀਂ ਤੈਅ ਕਰ ਲਓ ਕਿ ਪਲੇਟਫਾਰਮ ਕਿਵੇਂ ਦਾ ਬਣਾ ਕੇ ਰੱਖਣਾ। ਜਦੋਂ ਕੋਈ ਇਹ ਗੱਲ ਕਰਦਾ ਤੁਹਾਨੂੰ ਉਹਦੇ ਤੇ ਇੰਨੀ ਕੁ ਸਮੱਸਿਆ ਖੜੀ ਹੋ ਜਾਂਦੀ ਹੈ, ਤਾਂ ਇਹ ਵਿਚਾਰਨ ਦੀ ਗੱਲ ਆ ਕਿ ਜਿਹੜੇ ਸਵਾਲ ਨੇ ਉਰੀ ਚੱਕੇ ਜਾਣੇ ਨੇ ਜਦੋਂ ਇਸ ਨਾਲ ਜੁੜੇ ਹੋਏ ਨੇ। ਸਾਡੇ ਆਗੂ ਨੇ ਤਾਂ ਅਸੀਂ ਆਗੂਆਂ ਤੋਂ ਹੀ ਪੁੱਛਾਂਗੇ, ਸਮੱਸਿਆ ਜਿਹਤੋਂ ਆ ਰਹੀ ਹੈ ਉਸੇ ਨਾਲ ਗੱਲ ਕਰਾਂਗੇ ਨਾ। ਤਾਂ ਇਹ ਗੱਲਾਂ ਇੰਨਾ ਕੁ ਡੈਮੋਕ੍ਰੈਟਿਕ ਹੋਣਾ ਲਾਜ਼ਮੀ ਆ, ਨਹੀਂ ਫਿਰ ਡੈਮੋਕ੍ਰੈਟਿਕ ਹੋਣ ਦਾ ਢੋਂਗ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ। ਫਿਰ ਠੀਕ ਆ, ਮੋਦੀ ਕਹਿੰਦਾ ਕਿ ਯਾਰ ਅਸੀਂ ਭਾਰਤ ਨੂੰ ਕੀ ਕਹਿੰਦਾ ਵੀ ਇੱਕ ਰਾਸ਼ਟਰ ਬਣਾਉਣਾ, ਏਕਾ ਰੱਖਣਾ, ਭਾਰਤ ਦੀ ਏਕਤਾ ਤੇ ਅਖੰਡਤਾ ਬਣਾਈ ਰੱਖਣੀ, ਮੋਦੀ ਇਹੀ ਕਹਿੰਦਾ ਨਾ। ਅਸੀਂ ਜਦੋਂ ਧੱਕੇ ਨਾਲ ਏਕਤਾ ਤੇ ਅਖੰਡਤਾ ਉਹਦੀ ਨਹੀਂ ਝੱਲ ਰਹੇ, ਜਿਹੜਾ ਉਹਦੇ ਵਿਰੋਧ ਚ ਹੁੰਦਾ ਮੋਦੀ ਕਹਿੰਦਾ ਉਹ ਐਂਟੀ ਨੈਸ਼ਨਲ ਆ, ਇਹਨਾਂ ਨੇ ਕਹਿਤਾ ਉਹ ਗੱਦਾਰ ਹੋ ਗਏ, ਵੀ ਜਿਹੜਾ ਸਾਡੇ ਕਹੇ ਤੇ ਨਹੀਂ ਉਹ ਗੱਦਾਰ ਆ। ਗੱਦਾਰ ਦੀ ਪਰਿਭਾਸ਼ਾ ਬਹੁਤ ਤੁਸੀਂ ਘਟਾਤੀ, ਗੱਦਾਰੀ ਬਹੁਤ ਵੱਡੀ ਗੱਲ ਹੁੰਦੀ ਆ। ਗੱਦਾਰੀ ਦੀ ਸਜ਼ਾ ਜੇ ਤੁਸੀਂ ਸਾਡੀਆਂ ਇਤਿਹਾਸਕ ਲਹਿਰਾਂ ਤੋਂ ਸਿੱਖਣੀ ਹੈ ਤਾਂ ਗੱਦਾਰੀ ਦੀ ਸਜ਼ਾ ਤਾਂ ਫਿਰ ਮੌਤ ਹੁੰਦੀ ਆ। ਫਿਰ ਤੁਸੀਂ ਇਹ ਚਾਹੁੰਦੇ ਹੋ ਵੀ ਸਾਨੂੰ ਮਾਰ ਦਿੱਤਾ ਜਾਵੇ। ਤਾਂ ਇਹ ਗੱਲ ਸਾਫ਼ ਰੱਖੀਏ, ਜਿਹੜੇ ਲਕਬ ਤੁਸੀਂ ਦੂਜਿਆਂ ਵਾਸਤੇ ਵਰਤ ਰਹੇ ਹੋ ਉਹ ਬਹੁਤ ਸੋਚ ਸਮਝ ਕੇ ਵਰਤੀਦੇ ਹੁੰਦੇ ਨੇ। ਤੁਹਾਡੇ ਇਕੱਲੇ ਇਕੱਲੇ ਸ਼ਬਦਾਂ ਦਾ ਵਜ਼ਨ ਆ, ਉਹ ਵਜ਼ਨ ਤੁਹਾਨੂੰ ਪਤਾ ਹੋਣਾ ਚਾਹੀਦਾ, ਵਰਤਣ ਲੱਗੇ ਪਤਾ ਹੋਣਾ ਚਾਹੀਦਾ, ਤਾਂ ਸੋਚ ਸਮਝ ਕੇ ਵਰਤਿਆ ਕਰੋ। ਇਹ ਸਾਡਾ ਪਹਿਲਾ ਪੁਲਿਸ ਦੀ ਗੋਲੀ ਦਾ ਸ਼ਹੀਦ ਆ, ਇਹਦੀ ਫੋਟੋ ਸਟੇਜ ਤੇ ਲਾਉਣ ਵਾਸਤੇ 20 ਤਰੀਕ ਨੂੰ ਇੱਕ ਜਦੋਂ ਮਾਰਚ ਨਿਕਲਿਆ, ਉਸ ਤੋਂ ਬਾਅਦ ਤਾਂ ਉਹਦੀ ਫੋਟੋ ਲੱਗੀ ਉੱਥੇ ਜਾ ਕੇ। ਉਸ ਤੋਂ ਪਹਿਲਾਂ ਕਦੇ ਸਟੇਜ ਤੋਂ ਇਹ ਵੀ ਨਹੀਂ ਐਲਾਨ ਕੀਤਾ ਕਿ ਸਾਡਾ ਸ਼ਹੀਦ ਆ। ਅਸੀਂ ਹਿੱਕ ਥਾਪੜ ਕੇ ਕਹਿੰਦੇ ਆ, ਸਰਕਾਰ ਕਦੇ ਮਾਨਤਾ ਦੇਵੇ ਨਾ ਦੇਵੇ, ਸਰਕਾਰੀ ਮਾਨਤਾ ਦੀ ਸਾਨੂੰ ਲੋੜ ਕੋਈ ਨਹੀਂ ਹੈਗੀ। ਜਦੋਂ ਅਸੀਂ ਕਹਿੰਦੇ ਆ ਕਿ ਲੁੱਟ ਤੇ ਟਿਕਿਆ ਤੰਤਰ ਆ, ਜ਼ਬਰ ਤੇ ਦਾਬੇ ਨਾਲ ਖੜਾ ਤੰਤਰ ਆ, ਅਸੀਂ ਇਹੋ ਜਿਹੇ ਜਿਹਨੂੰ ਇਹ ਲੋਕ ਗੱਦਾਰ ਕਹਿਣਗੇ ਉਹ ਸਾਡੇ ਸ਼ਹੀਦ ਹੋਣਗੇ। ਜਿਹੜੇ ਇਹਨਾਂ ਦੇ ਉਲਟ ਖੜੇ ਨੇ, ਸਰਕਾਰ ਕਿਉਂ ਮਾਨਤਾ ਦੇਊਗੀ? ਸਰਕਾਰ ਤੋਂ ਕੋਈ ਮਾਨਤਾ ਦੀ ਸਾਨੂੰ ਲੋੜ ਨਹੀਂ। ਨਵਰੀਤ ਸਾਡਾ ਅੱਜ ਸ਼ਹੀਦ ਆ, ਹਮੇਸ਼ਾ ਸਾਡਾ ਸ਼ਹੀਦ ਰਹੂਗਾ। ਜਿਹੜੇ ਕੁੱਲ ਕਿਸਾਨ ਸਾਡੇ ਇੱਥੇ ਆ ਕੇ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ ਨੇ, ਉਹਨਾਂ ਦਾ ਮੁੱਲ ਤਾਰਿਆ ਜਾਊਗਾ, ਉਹ ਤਾਰੇ ਬਿਨਾਂ ਵਾਪਸ ਨਹੀਂ ਮੋੜਿਆ ਜਾਊਗਾ। ਇਨਕਲਾਬ ਜ਼ਿੰਦਾਬਾਦ, ਜਿੱਤ ਲੜਦੇ ਲੋਕਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।